ਆਪਣੀ ਘਰਵਾਲੀ ਵੇਚ ਦਿੰਦਾ ਬੰਦਾ 5 ਲੱਖ ਦੇ ਵਿੱਚ, ਸਿਰਫ ਚਿੱਟਾ ਲਾਉਣਾ ਹੁੰਦਾ, ਕਿਸੇ ਸ਼ਾਹੂਕਾਰ ਦੇ ਥੱਲੇ ਪਾ ਦਿੰਦਾ ਵੀ ਤੂੰ ਮੇਰੀ ਘਰਵਾਲੀ ਰੱਖ ਲੈ ਭਰਾਵਾ, ਮੈਨੂੰ ਚਿੱਟਾ ਦੇ ਦੇ। ਸਾਰੀ ਗੱਲਬਾਤ ਕੀ ਆ, ਕੱਲ ਨੂੰ ਇਹੋ ਜਿਹੇ ਲੋਕ ਜਿਹਨੇ ਆਪਣੀ ਘਰਵਾਲੀ ਵੇਚਤੀ ਕਿਸੇ ਨੂੰ 5 ਲੱਖ ਦੀ, ਕੱਲ ਨੂੰ ਉਹ ਆਪਣੀ ਧੀ ਵੀ ਵੇਚੂਗਾ, ਭੈਣ ਵੀ ਵੇਚੂਗਾ, ਮਾਂ ਵੀ ਵੇਚੂਗਾ, ਆਪਣੀ ਭਾਬੀ ਵੇਚੂਗਾ, ਆਪਣੇ ਹਰ ਇੱਕ ਰਿਸ਼ਤੇਦਾਰ ਨੂੰ ਵੇਚੂਗਾ ਸਿਰਫ ਚਿੱਟੇ ਕਰਕੇ ਯਾਰ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਉਸ ਬੰਦੇ ਨੂੰ ਕੈਮਰੇ ਮੂਹਰੇ ਲੈ ਕੇ ਆ ਰਿਹਾ ਮੈਂ ਜਿਹਨੇ 5 ਲੱਖ ਦੇ ਵਿੱਚ ਆਪਣੀ ਘਰ ਵਾਲੀ ਵੇਚੀ ਹੈ ਕਿਸੇ ਬੰਦੇ ਨੂੰ ਸਿਰਫ ਚਿੱਟਾ ਲਾਉਣ ਵਾਸਤੇ। ਆਪਣੀ ਘਰ ਵਾਲੀ ਨੂੰ ਵੀ ਚਿੱਟੇ ਤੇ ਲਾਤਾ ਸੀ ਉਸ ਬੰਦੇ ਨੇ। ਯਾਰ ਇਹੋ ਜਿਹੇ ਬੰਦਿਆਂ ਨੂੰ ਕੀ ਕਰਨਾ ਚਾਹੀਦਾ, ਤੁਸੀਂ ਜਰੂਰ ਦੱਸਿਓ। ਵੀਡੀਓ ਧਿਆਨ ਨਾਲ ਵੇਖ ਲਿਓ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਹ ਮੁੰਡਾ ਆਪਣੀ ਘਰ ਵਾਲੀ ਨੂੰ ਵੇਚ ਦਿੰਦਾ ਕਿਸੇ ਨੂੰ, ਕਿਉਂ ਵੇਚਦਾ, ਸਾਰੀ ਗੱਲਬਾਤ ਕੀ ਬਣਦੀ ਆ, ਸਾਰਾ ਮਸਲਾ ਕੀ ਬਣਦਾ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ।
ਬਾਈ ਕੀ ਗੱਲਬਾਤ ਬਣੀ ਆ, ਕੀ ਮਸਲਾ ਹੈ ਸਾਰਾ, ਉਹਦੀ ਘਰ ਵਾਲੀ ਕਾਹਤੋਂ ਵੇਚਤੀ ਤੂੰ?
ਪੈਸੇ ਹੈ ਨਹੀਂ ਸੀ।
ਕੀ ਕਰਨਾ ਸੀ ਪੈਸਿਆਂ ਦਾ?
ਚਿੱਟਾ ਲਾਉਣਾ ਸੀ।
ਚਿੱਟੇ ਕਰਕੇ ਆਪਣੀ ਘਰ ਵਾਲੀ ਵੇਚਤੀ?
ਹਾਂ। ਸਰੀਰ ਨੂੰ ਤੋੜ, ਸਰੀਰ ਨੂੰ ਬਈ ਤੋੜ ਹੀ ਇੰਨੀ ਲੱਗਦੀ ਸੀ ਮੈਨੂੰ, ਕੋਈ ਰਿਸ਼ਤੇ ਨਾਤੇ ਮੈਨੂੰ ਕੋਈ ਨਹੀਂ ਚੰਗੇ ਲੱਗਦੇ ਸੀ, ਇਕੱਲਾ ਮੈਨੂੰ ਮੇਰਾ ਆਪਦਾ ਸਮਾਨ ਚਾਹੀਦਾ ਸੀ।
ਮਸਲਾ ਕੀ ਹੈ, ਸਾਰੀ ਗੱਲ ਕੀ ਹੈ? ਹੂੰ
ਬਸ ਮੈਨੂੰ ਉਹੀ ਚੀਜ਼ ਚੰਗੀ ਲੱਗਦੀ ਸੀਗੀ, ਬਸ ਉਹਦੇ ਕਰਕੇ ਮੈਨੂੰ ਇਹ ਕਦਮ ਚੱਕਣਾ ਪੈ ਗਿਆ।
ਹੂੰ
ਪਹਿਲਾਂ ਮੇਰੇ ਕੋਲ ਸੀਗੇ ਪੈਸੇ, ਠੀਕ ਆ, ਮੇਰੇ ਬੈਂਕ 'ਚ ਰੱਖੇ ਸੀ, ਮੈਂ ਉਹ ਵੀ ਆਪਦੇ ਖਾ ਗਿਆ।
ਹੂੰ ਹੂੰ
ਕੁਛ ਮੇਰਾ ਘਰ ਸੀ, ਮੈਂ ਉਹ ਵੀ ਆਪਦਾ ਗਹਿਣੇ ਰੱਖਤਾ।
ਹੂੰ
ਜਿਹੜੀ ਮੇਰੇ ਕੋਲ ਜ਼ਮੀਨ ਸੀ ਮੈਂ ਉਹ ਵੀ ਵੇਚਤੀ।
ਹੂੰ।
ਹੁਣ ਉਹਦੇ ਮੇਰੇ ਕੋਲ ਵੇਚਣ ਨੂੰ ਕੁਛ ਨਹੀਂ ਸੀ ਰਹਿ ਗਿਆ, ਅਤੇ ਹੁਣ ਫਿਰ ਮੈਂ ਆਪਦੀ ਘਰ ਵਾਲੀ ਵੇਚਤੀ।
ਘਰ ਵਾਲੀ ਵੇਚਤੀ?
ਹਾਂ।
ਕਿੰਨੇ 'ਚ ਵੇਚੀ ਆ?
ਮੈਂ ਵੇਚੀ 5 ਲੱਖ 'ਚ।
5 ਲੱਖ 'ਚ?
ਹਾਂ।
ਕੀ ਕੀਤਾ 5 ਲੱਖ ਦਾ?
5 ਲੱਖ ਦਾ ਬਾਈ 2 ਲੱਖ ਦਾ ਸਮਾਨ ਪੀ ਗਿਆ, 3 ਹਜੇ ਪਿਆ ਗਾ।
2 ਲੱਖ ਦਾ ਸਮਾਨ, ਸਮਾਨ ਹੀ ਉਡਾਤਾ ਸਾਰਾ, ਚਿੱਟਾ ਹੀ ਪੀ ਗਿਆ ਉਹਨਾਂ ਦਾ।
ਹਾਂ। ਹਾਂ।
ਤੇ 3 ਲੱਖ ਦਾ ਕੀ ਕੀਤਾ?
ਹਜੇ ਪਿਆ ਉਹ, ਮੈਂ ਪੀ ਜਾਂਦਾ।
ਸ਼ਰਮ ਨਹੀਂ ਹੈ ਨਹੀਂ?
ਸ਼ਰਮ ਹੁਣ ਆਉਂਦੀ ਹੈ ਬਈ, ਛੱਡਿਆ ਨਹੀਂ ਜਾਂਦਾ ਬਾਈ ਯਾਰ, ਹੁਣ ਤਾਂ ਸਰੀਰ ਛੱਡਣ ਵਾਲਾ ਕੰਮ ਹੀ ਆ।
ਹੂੰ। ਹੁਣ ਤਾਂ ਚੱਲ ਤੂੰ ਘਰ ਵਾਲੀ ਵੇਚਤੀ 2 ਲੱਖ ਦੇ, 2 ਲੱਖ ਦਾ ਤੂੰ ਚਿੱਟਾ ਪੀ ਗਿਆ, 3 ਲੱਖ ਰੁਪਇਆ ਤੇਰੇ ਕੋਲ ਹੈਗਾ।
ਮੈਂ ਮੇਰੀ
3 ਲੱਖ ਜਦੋਂ ਖਤਮ ਹੋ ਗਿਆ ਕੀ ਵੇਚੇਂਗਾ ਫਿਰ?
ਕੁਛ ਨਹੀਂ, ਉਦੋਂ ਹੋ ਸਕਦਾ ਉਦੋਂ ਨੂੰ ਮੈਂ ਊਂ ਚੱਲ ਹੀ ਜਾਵਾਂ ਜਦੋਂ ਇੰਨਾ ਸਮਾਨ ਪੀ ਜਾਂਦੇ।
ਹਾਂ।
ਪਰ ਜਿਹੜਾ ਮੇਰੀ ਜ਼ਮੀਰ ਆ, ਮੰਨ ਕੇ ਚੱਲ ਜਿਹੜਾ ਮੇਰਾ ਅੰਦਰਲਾ ਉਹ ਜੁਗਾੜ ਆ, ਮੈਥੋਂ ਰਿਹਾ ਨਹੀਂ ਜਾਂਦਾ।
ਹੂੰ ਹੂੰ
ਮੈਨੂੰ ਐਂ ਹੋ ਜਾਂਦਾ ਬਸ ਮੈਂ ਖਤਮ ਆ, ਅਤੇ ਮੈਨੂੰ ਮਜਬੂਰੀ ਕਰਕੇ ਇਹ ਕਦਮ ਚੱਕਣਾ ਪੈ ਗਿਆ। ਬਾਕੀ ਬਾਈ ਮੈਂ ਉਹਨੂੰ ਛੱਡਦਾ ਵੀ ਨਹੀਂ ਸੀਗਾ।
ਹੂੰ ਹੂੰ
ਜਦੋਂ ਜਨਾਨੀ ਮੇਰੀ ਕਦਰ ਹੀ ਕਰਨੋਂ ਹਟ ਗਈ ਹੈ ਨਾ, ਅਤੇ ਉਦੋਂ ਬਾਅਦ ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਵੀ ਚੱਲ ਛੱਡ ਯਾਰ ਹੈ ਨਾ।
ਹੂੰ ਹੂੰ
ਫਿਰ ਮੈਂ ਕਿਹਾ ਉਹ ਮੈਨੂੰ ਕਰੀ ਗਈ, ਮੈਂ ਤੈਨੂੰ ਛੱਡ ਕੇ ਉੱਠ ਜੂੰਗੀ, ਮੈਂ ਤੈਨੂੰ ਛੱਡ ਕੇ ਉੱਠ ਜੂੰਗੀ।
ਹੂੰ।
ਫਿਰ ਮੈਂ ਕਿਹਾ ਉਹਨੂੰ ਵੇਚ ਹੀ ਦੇ, ਹੁਣ ਛੱਡਣਾ ਕੀ ਆ।
ਅੱਛਾ ਹੁਣ ਤੂੰ ਮੈਨੂੰ ਇਹ ਦੱਸ, ਚਿੱਟੇ ਤੇ ਲੱਗਿਆ ਕਿਵੇਂ ਸੀਗਾ?
ਚਿੱਟੇ 'ਤੇ ਬਈ ਐਂ ਲੱਗੇ, ਕਾਲਜ ਟਾਈਮ ਸੀਗਾ, ਠੀਕ ਹੈ, ਕੁਛ ਚੱਲ ਅਯਾਸ਼ੀ ਕੀਤੀ ਮਾੜੀ ਮੋਟੀ, ਅਤੇ ਮਾਂ ਦਾ ਯਾਨੀ ਕਿ ਪੂਰਾ ਫਨ ਸ਼ਨ ਕਰਦੇ ਸੀ ਅਸੀਂ, ਮਸਤ ਮੌਲੇ ਬੰਦੇ ਸੀ ਨਾ, 6-7 ਯਾਰ ਦੋਸਤ ਸੀਗੇ, ਅਤੇ ਕੁਛ ਉਹਨਾਂ 'ਚੋਂ ਇੱਕ ਦੋ ਪਹਿਲੇ ਹੀ ਚੜ੍ਹਦੀ ਉਮਰੇ ਬਾਹਰ ਉੱਠ ਗਏ ਸੀਗੇ, ਤਿੰਨ ਕੁ ਜਾਣੇ ਰਹਿ ਗਏ ਸੀ ਅਸੀਂ।
ਹੂੰ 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 ਹੂੰ
ਤਿੰਨ ਜਾਣੇ ਸਾਡੀ ਪੂਰੀ ਯਾਰੀ ਹੁੰਦੀ ਫੁੱਲ।
ਹੂੰ
ਅਤੇ ਬਈ ਮੈਨੂੰ ਕਿਸੇ ਕੁੜੀ ਨਾਲ ਪਿਆਰ ਹੋ ਗਿਆ ਸੀਗਾ।
ਹੂੰ
ਜਦੋਂ ਪਿਆਰ ਹੋ ਗਿਆ ਅਤੇ ਮੈਨੂੰ ਮੇਰੇ ਯਾਰਾਂ ਨੇ ਸਮਝਾਇਆ ਵੀ ਬਹੁਤ ਬਾਈ ਵੀ ਇਹ ਮੈਨੂੰ ਉਹਨਾਂ ਨੇ ਸਮਝਾਇਆ ਵੀ ਬਹੁਤ ਨਾ ਵੀ ਬਾਈ ਇਹ ਕੁੜੀ ਚੰਗੀ ਨਹੀਂ, ਤੂੰ ਰਹਿਣ ਦੇ, ਇਹਨੇ ਪਹਿਲਾਂ 2-3 ਮੁੰਡਿਆਂ ਦੀ ਜ਼ਿੰਦਗੀ ਬਰਬਾਦ ਕਰਤੀ ਹੈ, ਤੇਰੀ ਵੀ ਕਰ ਦੂੰ।
ਹੂੰ ਹੂੰ ਹੂੰ
ਮੈਂ ਬਈ ਉਹਦੇ ਪਿਆਰ 'ਚ 6 ਕੁ ਮਹੀਨਿਆਂ 'ਚ ਬਸ ਇੰਨਾ ਕੁ ਇਹ ਹੋ ਗਿਆ ਵੀ ਜਿਵੇਂ ਮੈਨੂੰ 5 ਕੁ ਮਿੰਟ ਮੈਥੋਂ ਦੂਰ ਹੁੰਦੀ ਸੀ ਜਾਂ ਮੈਨੂੰ ਫੋਨ ਨਹੀਂ ਸੀ ਲਾਉਂਦੀ, ਮੈਨੂੰ ਐਂ ਲੱਗਦਾ ਜਿਵੇਂ ਮੇਰੇ ਸਰੀਰ 'ਚੋਂ ਜਾਨ ਕੱਢ ਕੇ ਲੈ ਕੇ ਆਉਂਦੀ ਆ। ਮੇਰੇ ਯਾਰ ਦੋਸਤ ਜਿਹੜੇ ਮੈਨੂੰ ਕਹਿੰਦੇ ਸੀਗੇ ਤੂੰ ਛੱਡ ਦੇ, ਤੂੰ ਐਂ ਕਰ ਲਾ, ਉਹ ਕਰ ਲਾ, ਮੈਂ ਉਹਨਾਂ ਨਾਲ ਵੀ ਲੜ ਪਿਆ। ਠੀਕ ਹੈ, ਜਿਹੜੇ ਮੇਰੇ ਬਾਹਰੋਂ ਯਾਰ ਦੋਸਤ ਲਾਉਂਦੇ ਸੀਗੇ ਫੋਨ, ਮੈਂ ਉਹਨਾਂ ਨੂੰ ਵੀ ਕਹਿ ਤਾ, ਮੈਂ ਕਿਹਾ ਯਾਰ ਬਾਈ ਜੇ ਤੁਸੀਂ ਉਹਦੇ ਵਿਰੁੱਧ ਕੁਝ ਬੋਲਣਾ ਨਾ ਤਾਂ ਮੈਨੂੰ ਫੋਨ ਨਾ ਲਾਇਆ ਕਰੋ। ਤੇ ਉਹ ਕਹਿੰਦੇ ਕੰਜਰਾ ਹੁਣ ਤੈਨੂੰ ਕੁੜੀ ਚੰਗੀ ਹੋ ਗਈ, ਐਂ ਹੋ ਗਿਆ ਫਲਾਨਾ। ਬਈ ਮੇਰੇ ਪਤਾ ਨਹੀਂ ਕੀ ਸਿਰ 'ਚ ਪਾਇਆ ਉਹਨੇ। ਸਾਡੀ ਲਵ ਸਟੋਰੀ ਪੂਰੀ ਵਧੀਆ ਚੱਲੀ, 3-4 ਸਾਲ ਪੂਰਾ ਕੰਮ ਚੱਲਿਆ ਹਨਾ। ਮੈਨੂੰ ਕਹਿੰਦੀ ਤੇਰੀ ਮੈਂ ਮੰਮੀ ਨਾਲ ਗੱਲ ਕਰਨੀ ਹੈ, ਮੈਂ ਆਪਾਂ ਵਿਆਹ ਦੀ ਗੱਲ ਕਰਕੇ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਉਹਨੂੰ ਮੈਂ ਕਿਹਾ ਕਰ ਲੈਂਦੇ ਆ। ਜਦੋਂ ਮੈਂ ਘਰੇ ਗੱਲ ਕਰਾਈ, ਮੈਂ ਹਨਾ ਸਾਰਿਆਂ ਨਾਲ ਗੱਲ ਕਰਾਤੀ ਘਰਦਿਆਂ ਨਾਲ, ਤੇ ਬਈ ਸਾਡਾ 6 ਮਹੀਨੇ ਮੇਰੀ ਮੰਮੀ ਨਾਲ ਵੀ ਗੱਲ ਕਰਦੀ ਰਹੀ ਉਹ। ਜਦੋਂ ਗੱਲ ਕਰਦੀ ਰਹੀ ਸਾਡੀ ਵਿਆਹ ਤੱਕ ਗੱਲ ਉੱਠ ਗਈ। ਕਿਤੇ ਐਨ ਮੌਕੇ ਤੇ ਜਿੱਦੇ ਕਿਤੇ ਇਹਨਾਂ ਨੇ ਕਿ ਮੈਂ ਇਹਦੀ ਮੇਰੀ ਮੰਮੀ ਨੇ ਕਹਿਤਾ ਵੀ ਤੂੰ ਆਪਦੀ ਮਾਂ ਨਾਲ ਵੀ ਗੱਲ ਕਰਾ, ਵੀ ਚੱਲ ਅਸੀਂ ਵੀ ਕੁੜਮ ਕੁੜਮਣੀ ਗੱਲ ਕਰਾਂਗੇ, ਫੇਰ ਹੀ ਕੋਈ ਗੱਲ ਬਣੂਗੀ, ਤੂੰ ਮੇਰੇ ਨਾਲ ਇਕੱਲੀ ਗੱਲ। ਬਈ ਯਾਰ ਉਸ ਦਿਨ ਤੋਂ ਉਹ ਕੁੜੀ ਪੈਰ ਪਿੱਛੇ ਖਿੱਚਣ ਲੱਗ ਗਈ, ਘਰਦਿਆਂ ਦਾ ਫੋਨ ਚੱਕਣੋਂ ਹਟ ਗਈ, ਮੈਨੂੰ ਇਗਨੋਰ ਮਾਰਨ ਲੱਗ ਗਈ। ਮੈਂ ਉਹਦੀਆਂ ਮਿੰਨਤਾਂ ਕਰਿਆ ਕਰਾਂ, ਜਾ ਕੇ ਪੈਰੀਂ ਡਿੱਗਿਆ ਕਰਾਂ ਹਨਾ, ਤਰਲੇ ਮਾਰਿਆ ਕਰਾਂ ਵੀ ਤੂੰ ਮੇਰੀ ਜ਼ਿੰਦਗੀ ਨਾ ਖਰਾਬ ਕਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਨਹੀਂ ਰਹਿ ਸਕਦਾ। ਬਹੁਤ ਬਈ ਤਰਲੇ ਮਾਰੇ, ਪਰ ਵੀ ਮੇਰੀ ਉਹਨੇ ਇੱਕ ਨਹੀਂ ਮੰਨੀ। ਜਦੋਂ ਉਹਨੇ ਇੱਕ ਨਹੀਂ ਮੰਨੀ ਮੈਨੂੰ ਫਿਰ ਉਹ ਮੇਰੇ ਯਾਰ ਦੋਸਤ ਜਿਹੜੇ ਸੀਗੇ ਜਿਨ੍ਹਾਂ ਨਾਲ ਮੈਂ ਲੜਦਾ ਸੀਗਾ, ਮੈਂ ਉਹਨਾਂ ਨੂੰ ਤਾਂ ਚੱਲ ਵਿਚਾਰਿਆਂ ਨੂੰ ਮੈਂ ਕੀ ਕਹਿਣਾ ਸੀ ਵੀ ਉਹ ਮੇਰੇ ਕੋਲੇ ਆਏ, ਉਹ ਮੈਨੂੰ ਬਥੇਰਾ ਕਹਿਣ ਵੀ ਤੈਨੂੰ ਕਿਹਾ ਸੀ ਕੰਜਰਾ, ਤੈਨੂੰ ਲੁੱਟ ਕੇ ਖਾ ਜੂ, ਤੈਨੂੰ ਮਾਰ ਦੂ ਇਹ, ਤੈਨੂੰ ਜਮਾਂ ਇਹਨੇ ਪਹਿਲਾਂ ਮੁੰਡੇ ਐਂ ਕੀਤੇ, ਬਰਬਾਦ ਕੀਤੇ, ਫਲਾਨਾ ਕੀਤੇ, ਵੀ ਤੂੰ ਨਾ ਇਹ ਕੰਮ ਕਰ। ਬਈ ਮੈਂ ਉਹਨਾਂ ਦੀ ਜਦੋਂ ਪਿਆਰ ਨਾਲ ਸਿਰ ਚੜ੍ਹ ਜਾਂਦਾ ਉਦੋਂ ਨਹੀਂ ਕੋਈ ਪਤਾ ਲੱਗਦਾ ਹਨਾ, ਪਰ ਉਸ ਦਿਨ ਤੋਂ ਬਾਅਦ ਬਈ ਮੇਰਾ ਹੁਣ ਜਿਵੇਂ ਮੰਨ ਲਾ ਬੈਠਾ, ਮੈਂ ਜਿੱਥੇ ਮਰਜ਼ੀ ਬੈਠਾ ਮੈਨੂੰ ਨੀਂਦ ਨਾ ਆਇਆ ਕਰੇ, ਮੈਂ ਆ ਬਈ ਪੈਗ ਲਾਉਣ ਲੱਗ ਗਿਆ। ਠੀਕ ਹੈ, ਜਦੋਂ ਮੈਨੂੰ ਜਾਗ ਆਇਆ ਕਰੇ ਮੈਂ ਉਹਦੀ ਪੈਗ ਸੱਟ ਲਿਆ ਕਰਾਂ, ਜਦੋਂ ਮੈਨੂੰ ਜਾਗ ਆਇਆ ਕਰੇ ਮੈਂ ਉਹਦੀ ਪੈਗ ਸੱਟ ਲਿਆ ਕਰਾਂ। ਮੇਰੇ ਮਾਂ ਪਿਓ ਮੈਨੂੰ ਕਹਿੰਦੇ ਵੀ ਚੱਲ ਅਸੀਂ ਤੇਰੀ ਖਾਤਰ ਮਿਹਨਤ ਕਰਿਆ ਨੇ। ਉਹ ਭਰਾਵਾ ਮੈਂ ਉਹਨੂੰ ਪਿੰਡ ਘਰ ਪੁੱਛਿਆ ਵੀ ਤੇਰਾ ਘਰ ਕਿੱਥੇ ਆ ਹਨਾ, ਮੈਨੂੰ ਉਹਨੇ ਘਰ ਕੁਛ ਨਹੀਂ ਯਾਰ, ਮੇਰਾ ਤਾਂ ਬਸ ਉਹ ਸਮਝ ਲੈ ਵੀ ਉਹਨੇ ਫੋਨ ਹੀ ਬਲੌਕ 'ਚ ਸੱਟਤਾ ਹਨਾ, ਵੀ ਮੈਥੋਂ ਕੋਈ ਇਗਨੋਰ ਹੀ ਮਾਰਨ ਲੱਗ ਗਈ ਉਹ। ਕਾਲਜੋਂ ਵੀ ਆਉਣੋਂ ਹਟ ਗਈ। ਮੈਂ ਕਿਹਾ ਚੱਲ ਯਾਰ ਮੈਂ ਬਈ ਜਿਵੇਂ ਆਪਾਂ ਮਸਤ ਆਏ ਹੋ ਪਏ ਹੁੰਦੇ ਆ ਨਾ ਮਰਿਆਂ ਵਾਂਗੂ, ਮੈਂ ਪਿਆ ਰਿਹਾ ਕਰਾਂ। ਫਿਰ ਮੈਂ ਦਾਰੂ ਬਹੁਤ ਪੀਤੀ ਬਈ। ਜਦੋਂ ਮੇਰੇ ਯਾਰ ਦੋਸਤ ਸੀ ਬਾਹਰੋਂ ਜਿਨ੍ਹਾਂ ਨੂੰ ਪਤਾ ਲੱਗ ਗਿਆ, ਉਹ ਪਿੰਡ ਆਏ ਹਨਾ, ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਕੰਜਰਾ ਤੂੰ ਨਾ ਕਰ, ਤੇਰਾ ਮਾਂ ਪਿਓ ਆ, ਤੇਰਾ ਵਧੀਆ ਜ਼ਿੰਦਗੀ ਆ, ਤੂੰ ਐਂ ਕਾਹਤੋਂ ਕਰਦਾ ਹਨਾ। ਤੇ ਪਰ ਮੈਂ ਨਹੀਂ ਸੁਧਰਿਆ ਪੈਗ ਤੋਂ। ਫਿਰ ਮੈਂ ਹੌਲੀ ਹੌਲੀ ਫਿਰ ਮੈਨੂੰ ਸੰਗ ਹੀ ਉਹੋ ਜਿਹਾ ਮਿਲ ਗਿਆ, ਮੈਂ ਪੈਗ ਤੋਂ ਬਈ ਸੂਟੇ ਤੇ ਹੋ ਗਿਆ। ਤੇ ਉਦੋਂ ਬਾਅਦ ਮੈਂ ਆਹ ਲੱਗ ਗਿਆ ਪੰਨੀ ਵਾਲਾ ਲਾਉਣ ਹਨਾ, ਪੰਨੀ ਤੋਂ ਬਾਅਦ ਫਿਰ ਮੈਂ ਟੀਕੇ ਲਾਉਣ ਲੱਗ ਗਿਆ।
ਤੇ ਘਰ ਵਾਲੀ ਵੀ ਲਾਉਣ ਲੱਗੀ ਸੀ ਕਹਿੰਦੇ?
ਘਰ ਵਾਲੀ ਲਾਉਂਦੀ ਸੀਗੀ ਪਰ ਪੰਨੀ ਲਾਉਂਦੀ ਸੀ ਉਹ ਮੈਨੂੰ।
ਉਹਨੂੰ ਕਿਵੇਂ ਲਾਤਾ ਤੂੰ ਘਰ ਵਾਲੀ ਨੂੰ ਨਸ਼ੇ ਤੇ?
ਉਹਨੂੰ ਬਸ ਬਾਈ ਐਂ ਵੀ ਜੇ ਮੈਂ ਕਿਹਾ ਮੈਨੂੰ ਰੋਕਦੀ ਐ ਇਹ, ਵੀ ਮੈਨੂੰ ਰੋਕੂ ਨਾ, ਵੀ ਇਹ ਮੈਨੂੰ ਕਹੂਗੀ ਲਿਆ ਆਪਾਂ ਇਕੱਠੇ ਲਾਵਾਂਗੇ।
ਲਾਇਆ ਕਿਵੇਂ ਉਹਨੂੰ, ਲਾਇਆ ਕਿਵੇਂ?
ਲਾਇਆ ਕਿਵੇਂ, ਬਸ ਇੱਕ ਦਿਨ ਰਾਤ ਨੂੰ ਅਸੀਂ ਵੀ ਆਪਦਾ ਪਏ ਸੀਗੇ, ਮਨੋਰੰਜਨ ਵੀ ਕਰਨਾ ਸੀਗਾ, ਤੇ ਮੈਂ ਕਿਹਾ ਵੀ ਤੂੰ ਆਹ ਲਾ ਕੇ ਦੇਖ ਕਿੰਨਾ ਆਨੰਦ ਆਉਂਦਾ। ਉਹਨੇ ਮਾੜੇ ਦੋ ਸੂਟੇ ਲਾਏ, ਮੁੜ ਕੇ ਡੇਲੀ ਦੀ ਆਦੀ ਬਣ ਗਈ।
ਉਹਦੀ ਵੀ ਜ਼ਿੰਦਗੀ ਪੱਟਤੀ ਤੂੰ?
ਬਈ ਪੱਟੀ ਗਈ।
ਜਵਾਕ ਹੋਣ ਵਾਲਾ ਸੀ ਕਿ ਨਹੀਂ?
ਨਹੀਂ, ਜਵਾਕ ਕਿੱਥੇ ਹੋਣਾ ਸੀ ਬਈ, ਇਹ ਦੂਜਾ ਹੁਣ ਤੈਨੂੰ ਪਤਾ ਹੀ ਹੈ।
ਬਹਿ ਕੇ ਦੋਨੇ ਜਣੇ ਇਕੱਠੇ ਲਾਉਂਦੇ ਸੀਗੇ?
ਹਾਂ।
ਤੇ ਵੇਚੀ ਕਾਹਤੋਂ? ਮੈਨੂੰ ਗੱਲ ਇਹ ਸਮਝ ਨਹੀਂ ਲੱਗੀ, ਤੂੰ ਵੇਚੀ ਕਿਉਂ?
ਵੇਚੀ
ਪੈਸਾ ਤਾਂ ਚੱਲ ਯਾਰ ਬੰਦੇ ਦੀ ਹੱਥ ਦੀ ਮੈਲ ਆ, ਚੱਲ ਤੂੰ ਕੰਮ ਕਰਕੇ ਪੈਸਾ ਕਮਾ ਲੈਂਦਾ। ਇਹੋ ਜਿਹੀ ਕੀ ਮਜਬੂਰੀ ਬਣ ਗਈ ਵੀ ਘਰ ਵਾਲੀ ਵੇਚਤੀ ਯਾਰ?
ਕੰਮ ਬਈ ਕਿੰਨਾ ਕਰ ਲੈਂਦੇ, 500 ਰੁਪਈਏ ਦਾ ਆਉਂਦਾ ਹੀ ਕੁਛ ਨਹੀਂ।
ਹੂੰ
ਠੀਕ ਹੈ ਨਾ। ਮੈਂ ਉਹ ਕਹਿੰਦੀ ਵੀ ਮੈਨੂੰ ਪੈਸਾ ਚਾਹੀਦਾ, ਮੈਨੂੰ ਲਵਾ ਕਿੱਥੋਂ ਮਰਜ਼ੀ ਲਵਾ।
ਹੂੰ ਹੂੰ
ਫਿਰ ਮੈਂ ਕਿਹਾ ਮੈਂ ਤੈਨੂੰ ਕਿਸੇ ਚੰਗੇ ਬੰਦੇ ਨੂੰ ਵੇਖ ਲੈਣਾ ਵੀ ਜਿਹਦਾ ਭਾਈ ਨਹੀਂ ਵਿਆਹ ਹੋਇਆ ਵਾ, ਜ਼ਮੀਨ ਜਾਇਦਾਦ ਚੰਗੀ ਸੀਗੀ, ਮੈਂ ਉਹਨੂੰ ਵੇਚਤੀ।
ਹੂੰ।
ਉਹਨੂੰ ਮੈਂ ਦੱਸਦਾ ਸੀ, ਮੈਂ ਕਿਹਾ ਬਾਈ ਇੰਨੇ ਪੈਸੇ ਮੈਂ ਤੇਥੋਂ ਲਊਂਗਾ।
ਕਿੰਨੀ ਉਮਰ ਸੀਗੀ ਉਹਦੀ ਬੰਦੇ ਦੀ?
ਉਹਦੀ ਉਮਰ ਹੋ ਗਈ 45 46 ਸਾਲ ਦੀ।
ਅੱਛਾ, ਤੇ ਉਹ ਤੇਰੇ ਵਾਲੀ ਦੀ ਘਰ ਵਾਲੀ ਦੀ ਕਿੰਨੀ ਉਮਰ ਸੀ?
ਮੇਰੀ 28 ਸਾਲ ਦੀ।
28 ਸਾਲ ਦੀ ਘਰ ਵਾਲੀ ਤੂੰ 45 ਸਾਲ ਦੇ ਬੰਦੇ ਨਾਲ ਤੋਰਤੀ ਯਾਰ, ਸਿਰਫ ਚਿੱਟਾ ਪੀਣ ਵਾਸਤੇ।
ਬਾਈ ਉਹਨੇ ਮੈਨੂੰ ਮਜਬੂਰ,
ਉਹਨੂੰ ਪਤਾ ਸੀਗਾ ਉਹਦੇ ਘਰ ਵਾਲੇ ਨੂੰ ਵੀ ਉਹ ਹੁਣ ਜਿਹੜਾ ਘਰ ਵਾਲਾ ਨਵਾਂ ਬਣਿਆ ਉਹਨੂੰ ਪਤਾ ਵੀ ਚਿੱਟਾ ਲਾਉਂਦੀ ਆ ਇਹ?
ਉਹਨੂੰ ਮੈਂ ਦੱਸਦਾ ਸੀ, ਮੈਂ ਕਿਹਾ ਵੀ ਇਹ ਮਾੜਾ ਮੋਟਾ ਭਾਲਦੀ ਆ ਸ਼ਾਮ ਨੂੰ ਤੇ ਤੈਨੂੰ ਦੇਣਾ ਪਿਆ ਕਰਨਾ। ਕਹਿੰਦਾ ਕੋਈ ਚੱਕਰ ਨਹੀਂ ਯਾਰ, ਮੈਂ ਆਪਦਾ ਜਵਾਕ ਘਰ ਵਸਾਉਣਾ, ਵੀ ਕੱਲ੍ਹ ਨੂੰ ਜਵਾਕ ਹੋ ਗਿਆ ਮੈਂ ਇਹਨੂੰ ਆਪੇ ਸਮਝਾ ਲੂੰ ਜਾਂ ਮੈਂ ਆਪੇ ਉਹਨੂੰ ਰੋਕ ਲੂੰ।
ਹੂੰ ਹੂੰ
ਮੈਂ ਉਹ ਤੇਰੇ 'ਤੇ ਡਿਪੈਂਡ ਆ, ਤੂੰ ਜਿਵੇਂ ਮਰਜ਼ੀ ਕਰ ਲਾ, ਵੀ ਮੈਂ ਹੁਣ ਮੈਨੂੰ ਮੇਰਾ ਜਿਹੜਾ ਬਣਦਾ ਮਾਨ ਤਾਨ ਮੈਨੂੰ ਦੇ ਬਸ।
ਹੂੰ। ਵਿਆਹ ਕਹਿੰਦਾ ਬੜੇ ਤਰਲਿਆਂ ਨਾਲ ਹੋਇਆ ਸੀ ਤੇਰਾ।
ਵਿਆਹ ਬਈ ਤਰਲਿਆਂ ਨਾਲ ਕਿਉਂ, ਘਰਦਿਆਂ ਨੇ ਬਹੁਤ ਔਖਾ ਕੀਤਾ ਸੀਗਾ, ਕਿਉਂਕਿ ਜਦੋਂ ਮੇਰਾ ਪਿੰਡ 'ਚ ਸਟੇਟਸ ਹੀ ਇਹੋ ਜਿਹਾ ਸੀਗਾ ਹੈ ਨਾ, ਵੀ ਮੈਂ ਨਸ਼ਾ ਪੱਤਾ ਕਰਦਾ ਸੀਗਾ।
ਹੂੰ ਹੂੰ ਹੂੰ
ਜੇ ਕੋਈ ਕੁੜੀ ਵਾਲੇ ਆਉਂਦੇ ਸੀ ਪੁੱਛਦੇ ਸੀਗੇ ਤੇ ਅਗਲੇ ਤਾਂ ਦੱਸਣਾ ਹੀ ਸੀ ਵੀ ਅਗਲਾ ਕਹਿੰਦਾ ਕਿਸੇ ਦੀ ਧੀ ਦੀ ਜ਼ਿੰਦਗੀ ਨਾ ਖਰਾਬ ਹੋ ਜੇ।
ਹੂੰ
ਤੇ ਪਰ ਬਈ ਮੈਂ ਮੁੜ ਕੇ ਪਿੰਡ 'ਚ ਹੋਕਾ ਦਵਾਤਾ ਸੀਗਾ ਵੀ ਬੰਦੇ ਨੂੰ ਮੈਂ ਲੈ ਕੇ ਉਹ ਭੁੰਡੀ 'ਤੇ ਸਪੀਕਰ ਟੰਗ ਕੇ, ਮੈਂ ਕਿਹਾ ਜੇ ਮੇਰੇ ਕਿਸੇ ਨੇ ਭਾਨੀ ਮਾਰੀ ਨਾ, ਮੈਂ ਕਿਹਾ ਮੈਂ ਸਾਲੇ ਬਣਾ ਲੂੰਗਾ।
ਹੂੰ ਹੂੰ। ਪਤੰਦਰਾ ਵੀ ਤੂੰ ਕਿਤੇ ਤਾਂ ਕੁੜੀ ਨੂੰ ਤੂੰ ਆਪਦੇ ਆਪ ਨੂੰ ਸਮਝਾਉਣਾ ਸੀ ਵਿਆਹ ਕਰਕੇ, ਤੇ ਉਹ ਕੁੜੀ ਨੂੰ ਤੂੰ ਉਹਦੀ ਜ਼ਿੰਦਗੀ ਪੱਟ ਕੇ ਰੱਖਤੀ, ਉਹਨੂੰ ਨਸ਼ੇ ਤੇ ਲਾਤਾ ਯਾਰ ਤੂੰ।
ਬਸ ਬਈ
ਫੇਰ ਉਸ ਤੋਂ ਬਾਅਦ ਉਹਨੂੰ ਵੇਚਤਾ ਤੂੰ।
ਕੁਛ ਨਹੀਂ ਪਤਾ ਲੱਗਿਆ, ਕੁਛ ਨਹੀਂ।
ਹੈਂ, ਤੇਰੇ ਮਾਂ ਪਿਓ ਕੀ ਕਰਦੇ ਹੁਣ?
ਮਾਂ ਪਿਓ ਕੁਛ ਨਹੀਂ ਕਰਦੇ, ਮਾਂ ਪਿਓ ਤਾਂ ਮੇਰੇ ਮੰਨ ਕੇ ਚੱਲ ਮੇਰੀ ਭੈਣ ਕੋਲੇ ਰਹਿੰਦੇ ਆ।
ਹੂੰ, ਤੇਰੇ ਕੋਲ ਨਹੀਂ ਰਹਿੰਦੇ?
ਨਾ।
ਜੇ ਰੱਖਣ ਜੋਗਾ ਹੋਵੇਂ ਤੂੰ ਰੱਖ ਸਕਦਾ ਉਹਨਾਂ ਨੂੰ?
ਬਈ ਮੈਂ ਤੈਨੂੰ ਦੱਸੀ ਤਾਂ ਜਾਂਦਾ ਵੀ ਮੈਂ ਜੇ ਰੱਖਣੀ ਹੁੰਦੀ ਤਾਂ, ਜੇ ਮੈਂ ਰੱਖਣੀ ਹੁੰਦੀ ਤਾਂ ਮੈਂ ਆਪਦੀ ਘਰ ਵਾਲੀ ਵੀ ਰੱਖ ਲੈਂਦਾ, ਪਰ ਨਹੀਂ, ਮੇਰਾ ਆਪਦੀ ਜ਼ਿੰਦਗੀ ਬਸ ਇਕੱਲਾ ਹੀ ਆ, ਮੈਂ ਇਕੱਲਾ ਹੀ
ਕਿੰਨੇ ਮਿੰਟ ਦੀ ਹੋ ਗਈ ਓਏ? ਹੂੰ ਹੂੰ। ਤੂੰ ਮੈਨੂੰ ਇਹ ਦੱਸ ਯਾਰ, ਤੇਰੇ ਸਹੁਰੇ ਪਰਿਵਾਰ ਦਾ ਕੀ ਕਹਿਣਾ ਹੁਣ ਜਦੋਂ ਤੂੰ ਹੁਣ ਵੇਚਤੀ ਕੁੜੀ?
ਮੇਰੇ ਹੁਣ ਸਹੁਰਿਆਂ ਨੂੰ ਤਾਂ ਪਤਾ ਲੱਗ ਗਿਆ ਸੀ ਨਾ, ਸਹੁਰੇ ਮੈਨੂੰ ਕਹਿੰਦੇ ਵੀ ਕੁੜੀ ਅਸੀਂ ਤੈਥੋਂ ਲੈਣੀ ਆ। ਤੇ ਜਦੋਂ ਮੈਂ ਫਿਰ ਉੱਥੇ ਗਿਆ ਜਿੱਥੇ ਮੈਂ ਵੇਚੀ ਸੀ ਨਾ, ਮੈਂ ਉਹਦੇ ਕੋਲ ਗਿਆ, ਉਹ ਮੈਨੂੰ ਕਹਿੰਦੀ ਹਾਂ ਹਾਂ ਤੂੰ ਇੱਥੇ ਕੀ ਲੈਣ ਆਇਆ ਹੁਣ?
ਹੂੰ
ਤੇ ਮੈਂ ਕਿਹਾ ਵੀ ਮੈਨੂੰ ਤੇਰੇ ਭਰਾ ਫੋਨ ਲਾਉਂਦੇ ਆ ਵੀ ਮੈਥੋਂ ਕੁੜੀ ਤੇਥੋਂ ਕੱਢਣੀ ਅਸੀਂ।
ਹੂੰ
ਉਹ ਕਹਿੰਦੀ ਲਿਆ ਮੈਨੂੰ ਫੋਨ ਨੰਬਰ, ਫੋਨ ਦੇ ਮੈਂ ਲਾਉਂਦੀ ਆ। ਉਹਨੇ ਫੋਨ ਲਾਇਆ, ਉਹ ਕਹਿੰਦੀ ਵੀਰ ਗੱਲ ਸੁਣ ਲੈ ਮੇਰੀ, ਮੈਂ ਨਹੀਂ ਇਹਦੇ ਕੋਲੇ ਰਹਿ ਸਕਦੀ ਸੀਗੀ, ਇਹਨੇ ਹੋਰ 6 ਮਹੀਨਿਆਂ ਨੂੰ ਮਾਰੀ ਜਾਣਾ, ਸਾਲ ਨੂੰ ਮਰ ਜਾਣਾ, ਮੁੜ ਕੇ ਵੀ ਤੁਸੀਂ ਕਿਸੇ ਕੋਲੇ ਹੋਰ ਤੋਰਨਾ ਸੀ ਮੈਨੂੰ, ਵੀ ਮੈਂ ਇੱਥੇ ਵਧੀਆ ਸੌਖੀ ਹਾਂ, 12-13 ਕਿੱਲੇ ਵਾਹਣ ਆਉਂਦਾ ਬੰਦੇ ਨੂੰ, ਠੀਕ ਹੈ, ਵੀ ਮੈਂ ਇਹਦੇ ਕੋਲੇ ਹੀ ਰਹਿਣਾ।
ਹੂੰ ਹੂੰ ਹੂੰ। ਤੂੰ ਪਤੰਦਰਾ ਵੀ ਸੈਂਟਰ ਸੁੰਟਰ 'ਚ ਭਰਤੀ ਹੋ ਜਾਂਦਾ, ਵੀ ਸੈਂਟਰ 'ਚ ਹੀ ਲੱਗ ਜਾਂਦਾ, ਜੇ ਤੈਨੂੰ ਪਤਾ ਸੀ ਵੀ ਮੈਥੋਂ ਛੱਡਿਆ ਨਹੀਂ ਜਾਣਾ।
ਬਈ ਬਹੁਤ ਸੈਂਟਰ ਸੁੰਟਰ 'ਚ ਜਾ ਕੇ ਦੇਖਿਆ
ਹੂੰ, ਕੁਛ ਨਹੀਂ ਬਣਿਆ ਅੱਛਾ, ਹੁਣ ਮੈਨੂੰ ਇਹ ਦੱਸ ਵੀ ਤੇਰੇ ਤੇ ਕਾਨੂੰਨੀ ਕਾਰਵਾਈ ਕੀ ਹੋਈ ਆ?
ਨਾ।
ਤੇਰੇ ਤੇ ਕਾਨੂੰਨੀ ਕਾਰਵਾਈ ਤਾਂ ਬਣਦੀ ਆ, ਪਰ ਹੋਈ ਕੀ ਆ? ਕਾਨੂੰਨੀ ਕਾਰਵਾਈ ਕੀ ਹੋਈ ਆ ਤੇਰੇ ਤੇ ਹੁਣ?
ਕਾਨੂੰਨੀ ਕਾਰਵਾਈ ਮੈਨੂੰ ਤਾਂ ਇਹ ਹੋਈ ਹੈ ਬਈ ਵੀ ਮੈਨੂੰ ਫੜ ਕੇ ਲੈ ਗਏ ਸੀਗੇ, ਠੀਕ ਹੈ, ਮੇਰੇ ਉਹਨਾਂ ਨੇ ਛਿੱਤਰ ਮਾਰੇ। ਉਹ ਕਹਿੰਦੇ ਤੈਨੂੰ ਨਸ਼ਾ ਛਡਾ ਦਿੰਦੇ ਹਾਂ, ਤੂੰ ਆਪਦੀ ਘਰ ਵਾਲੀ ਵਾਪਸ ਲਿਆ, ਤੂੰ ਵੇਚੀ ਕਿਉਂ?
ਹੂੰ ਹੂੰ
ਇਹ ਕੋਈ ਚੱਜ ਦਾ ਕੰਮ ਹੁੰਦਾ ਹੈ ਨਾ, ਵੀ ਇਹ ਗੁਨਾਹਗਾਰ ਚੀਜ਼ ਹੁੰਦੀ ਆ ਕੋਈ ਵੀ ਚੀਜ਼, ਆਪਦੇ ਬੱਚਾ ਵੇਚਣਾ, ਘਰ ਵਾਲੀ ਵੇਚਣੀ, ਮਾਂ ਪਿਓ ਕੁਛ ਵੀ ਲਾ ਲਓ ਹੈ ਨਾ, ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਤੂੰ ਵੇਚੀ ਕਿਉਂ?
ਹੂੰ ਹੂੰ ਹੂੰ
ਮੈਂ ਕਿਹਾ ਜੀ ਮੈਨੂੰ ਐਂ ਕਰਕੇ ਆਹ ਗੱਲ ਸੀ ਬਈ ਮੇਰੇ ਭਰਾਵਾਂ ਉਹਨਾਂ ਨੇ ਸੱਟੀਆਂ ਬਹੁਤ ਹੈ ਨਾ, ਮੈਂ ਫਿਰ ਉਹਨੂੰ ਮੁੜ ਕੇ ਕਿਹਾ, ਮੈਂ ਕਿਹਾ ਮੈਂ ਤਾਂ ਅੱਗੇ ਮਰਿਆ ਵਾਂ, ਤੁਸੀਂ ਮੈਨੂੰ ਕੋਈ ਹੋਰ ਮਾਰ ਕੇ ਮਾਰਦੇ ਕਿਉਂ ਆ?
ਹੂੰ ਹੂੰ ਹੂੰ
ਤੇ ਉਹ ਕਹਿੰਦਾ ਵੀ ਤੂੰ ਸਾਲਿਆ ਐਂ ਕੀਤਾ, ਫਲਾਨਾ ਕੀਤਾ, ਧਮਕਾ ਕੀਤਾ।
ਹੂੰ
ਮੈਂ ਕਿਹਾ ਜੀ ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਚਿੱਟਾ ਛੱਡ ਕੇ ਸਾਰਾ ਕੁਛ ਕਰਕੇ ਮੈਂ ਉਹਨੂੰ ਵਾਪਸ ਲਿਆਉਂਗਾ।
ਹੂੰ। ਯਾਰ ਇਹ ਛੱਡਿਆ ਕਿਉਂ ਨਹੀਂ ਜਾਂਦਾ?
ਪਤਾ ਨਹੀਂ ਬਈ ਯਾਰ ਵੀ ਜਿਵੇਂ ਨਾ ਜੇ ਤਾਂ ਊਂ ਹੋਵੇ ਨਸ਼ਾ ਕੋਈ ਤਾਂ ਆਪਣੇ ਆਹ ਦੁਖਦੀਆਂ ਲੱਤਾਂ ਹਨਾ, ਇਹਦੇ ਨਾਲ ਹੱਡ ਦੁਖਦੇ ਆ।
ਹੂੰ। ਹੱਡ ਦੁਖਦੇ ਆ ਵਿੱਚੋਂ।
ਹਾਂ, ਜਿਵੇਂ ਮੂਹਰਲੇ ਆਹ ਹੱਡ ਹੁੰਦੇ ਨਾ ਆਹ ਚੀਜ਼ਾਂ
ਨਹੀਂ ਮੈਨੂੰ ਐਂ ਦੱਸ ਵੀ ਜੇ ਇਹ ਨਸ਼ਾ ਕਰਨ ਵਾਸਤੇ ਯਾਰ ਇੰਨੀਆਂ ਸੁਆਹਾਂ ਹੀ ਖਾ ਜਾਂਦੇ ਤੁਸੀਂ। ਹੁਣ ਤੂੰ ਘਰ ਵਾਲੀ ਵੇਚਤੀ, ਐ ਨਹੀਂ ਪਤਾ ਤੂੰ ਆਪਦੀ ਭੈਣ ਵੀ ਵੇਚ ਦਿੰਦਾ ਫਿਰ, ਸਿੱਧੀ ਜਿਹੀ ਗੱਲ ਆ ਫਿਰ ਆਪਣੀ।
ਬਈ, ਉਹ ਤਾਂ
ਜੇ ਉਹ ਵੀ ਕਿਸੇ ਦੀ ਭੈਣ ਹੀ ਹੈ ਜਿਹਨੂੰ ਵੇਚਿਆ ਤੂੰ।
ਨਸ਼ੇ ਖਾਤਰ ਤਾਂ ਜੋ ਕੁਛ ਵੀ ਹੈ, ਜਿਹੜਾ ਮੂਹਰੇ ਆ ਗਿਆ ਚੀਜ਼ ਕੁਛ ਵੀ ਕਰ ਸਕਦੇ ਆ।
ਹੂੰ
ਹੂੰ। ਐਂ ਤਾਂ ਹੁਣ ਮੇਰੇ ਜਿਹੜੀਆਂ ਹੁਣ ਕਈ ਵਾਰੀ ਕੋਈ ਚੋਰੀ ਚਾਰੀ ਹੁੰਦੀ ਜਾਂ ਕੋਈ ਹੋਰ ਹੁੰਦੀ ਆ, ਉਹ ਵੀ ਬੰਦੇ ਕਰਦੇ ਹੀ ਆ। ਪਰ ਮੈਂ ਇਹ ਕੰਮ ਨਹੀਂ ਕੀਤਾ, ਮੈਂ ਬਸ ਜਿਹੜਾ ਕੀਤਾ। ਹੁਣ ਮੈਂ ਕੁੜੀ ਨਾਲ ਗੱਲ ਕੀਤੀ ਆ, ਹੁਣ ਮੈਂ ਇਹਨਾਂ ਦੇ ਘਰਦਿਆਂ ਨੂੰ ਵੀ ਲੈ ਕੇ ਗਿਆ ਸੀ, ਚੱਲ ਕਾਨੂੰਨੀ ਕਾਰਵਾਈ ਜਿਹੜੀ ਮੇਰੇ 'ਤੇ ਹੋਣੀ ਸੀ।
ਹੂੰ
ਮੈਂ ਕਿਹਾ ਵੀ ਮੈਂ ਭਾਈ ਤੁਹਾਡਾ 5 ਲੱਖ ਰੁਪਈਆ ਮੋੜ ਦਿੰਦਾ, ਮੈਨੂੰ ਮੇਰੀ ਘਰ ਵਾਲੀ ਦੇ ਦਿਓ ਅਤੇ ਮੈਂ ਨਸ਼ਾ ਛੱਡੂੰਗਾ।
ਹੂੰ
ਹੁਣ ਨਾ ਤਾਂ ਉਹ ਆਪ ਮੰਨਦੀ ਹੈ ਅਤੇ ਨਾ ਉਹ ਬੁੜਾ ਮੰਨਦਾ ਜਿਹਨੂੰ ਵੇਚੀ ਆ।
ਹੂੰ। ਉਹ ਕਿਵੇਂ ਛੱਡਣਗੇ ਹੁਣ ਤੈਨੂੰ?
ਹਾਂ, ਉਹ ਕਹਿੰਦਾ ਮੈਂ ਉਹ ਕਹਿੰਦੀ ਮੈਂ ਆਉਣਾ ਨਹੀਂ, ਉਹ ਕਹਿੰਦਾ ਮੈਂ ਭੇਜਣੀ ਨਹੀਂ।
ਹੂੰ
ਮੈਂ ਕਿਹਾ ਮੇਰਾ ਤਲਾਕ ਨਹੀਂ ਦਿੱਤਾ, ਮੈਂ ਤੁਹਾਡੇ 'ਤੇ ਕੇਸ ਕਰੂੰਗਾ।
ਹੂੰ
ਉਹ ਗਾਂਹ ਫੇਰ ਮੈਨੂੰ ਕੁੱਟਣ ਬਹਿ ਗਏ ਪੁਲਿਸ ਵਾਲੇ ਵੀ ਤੂੰ ਸਾਲਿਆ ਪਹਿਲਾਂ ਵੇਚ ਕੇ ਤੇ ਹੁਣ ਤੂੰ ਹੁਣ ਕੇਸ ਕਰੇਂਗਾ।
ਹੂੰ। ਤੇ ਖਰੀਦਣ ਵਾਲੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਵੀ ਜਿਹਨੇ ਖਰੀਦੀ ਆ।
ਵੀ ਪਹਿਲਾਂ ਹੀ ਬਹੁਤ ਖਰੀਦੀ ਉਹ ਬਈ ਉਹ ਤਾਂ ਉਹਦੀ
ਪਤਾ ਨਾ ਪੰਜਾਬ ਦੀਆਂ ਕੁੜੀਆਂ ਨੂੰ ਤੁਸੀਂ ਖਰੀਦਣ ਤੋਲਣ ਤੇ ਲਾਤਾ ਯਾਰ। ਇਹੋ ਜਿਹੇ ਕੰਮ ਕਿਹੜੇ ਫੜ ਲਏ ਤੁਸੀਂ? ਇੱਕ ਚਿੱਟੇ ਕਰਕੇ ਯਾਰ ਤੂੰ ਆਪਣੀ ਘਰ ਵਾਲੀ ਕਿਸੇ ਬੰਦੇ ਨੂੰ ਵੇਚਤੀ, ਇਹ ਖਰੀਦ ਵਾਲਾ ਕੰਮ ਕਿੱਧਰ ਚੱਲ ਪਿਆ ਤੁਹਾਡਾ? ਇਹ ਤਾਂ ਯੂਪੀ ਬਿਹਾਰ ਦੇ ਵਿੱਚ ਚੱਲਦਾ ਹੁੰਦਾ, ਤੁਸੀਂ ਇੱਧਰ ਪੰਜਾਬ ਦੇ ਵਿੱਚ ਚਲਾਤਾ ਤੁਸੀਂ।
ਨਸ਼ੇ ਨੇ ਬੇੜਾ ਗਰਕ ਕਰਤਾ ਬਈ,
ਸਿਰਫ ਇਹ ਚਿੱਟੇ ਕਰਕੇ ਤੁਸੀਂ ਆਪਦੀਆਂ ਭੈਣਾਂ ਨੂੰ ਵੇਚੀ ਜਾਂਦੇ ਹੋ, ਘਰ ਵਾਲਿਆਂ ਨੂੰ ਵੇਚੀ ਜਾਂਦੇ ਹੋ ਯਾਰ।
ਜਮਾਂ ਬਈ, ਜਮਾਂ ਨਸ਼ੇ ਨੇ ਬੇੜਾ ਗਰਕ ਕਰਤਾ ਜਮਾਂ। ਮੈਂ
ਕੱਲ੍ਹ ਨੂੰ ਤੁਹਾਡੇ ਨਾਲ ਕੋਈ ਤੇਰੀ ਭੈਣ ਪਈ ਹੋਵੇ, ਤੂੰ ਸਾਲਿਆ ਉਹਦੀ ਪਰਹੇਜ਼ ਨਹੀਂ ਕਰਨੀ ਚਿੱਟੇ ਕਰਕੇ, ਤਾਂ ਉਹਨੂੰ ਵੀ ਤੂੰ ਕਹਿ ਦੇਂਗਾ ਵੀ ਇਹਨੂੰ ਚੋਦ ਲੋ, ਕਿੰਨਾ ਮਰਜ਼ੀ ਕੁਛ ਕਰ ਲਓ ਇਹਦੇ ਨਾਲ।
ਬਈ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜਿਹੜਾ ਬੰਦਾ ਨਸ਼ੇ ਪੱਤੇ ਵਾਲਾ ਹੁੰਦਾ ਨਾ, ਉਹ ਕੁਛ ਨਹੀਂ ਸੋਚਦਾ। ਜਿਹਨੂੰ ਤੋੜ ਲੱਗੀ ਵੀ ਆ, ਉਹ ਕੁਛ ਵੀ ਕਰ ਸਕਦਾ, ਠੀਕ ਆ।
ਹੁਣ ਤੇਰੇ ਤੇ ਕਾਨੂੰਨੀ ਕਾਰਵਾਈ ਹੋਊਗੀ, ਤੇਰੇ ਤੇ ਛਿੱਤਰ ਪਰੇਡ ਵੀ ਤੇਰੀ ਹੋਣੀ ਚਾਹੀਦੀ ਹੈ ਤੇਰੇ ਵਰਗੇ ਬੰਦੇ ਦੀ ਜਿਹਨੇ ਆਪਣੀ ਘਰ ਵਾਲੀ ਵੇਚਤੀ ਯਾਰ।
ਕਾਨੂੰਨੀ ਕਾਰਵਾਈ ਮੇਰੇ
ਕੱਲ੍ਹ ਨੂੰ ਤੂੰ ਆਪਦੀ ਭੈਣ ਵੇਚੇਂਗਾ, ਕੱਲ੍ਹ ਨੂੰ ਆਪਦੀ ਕੁੜੀ ਵੀ ਵੇਚ ਸਕਦਾ ਤੂੰ। ਤੇਰੇ ਵਰਗੇ ਬੰਦੇ ਨੂੰ ਤਾਂ ਮਾਰਨਾ ਚਾਹੀਦਾ।
ਕਾਨੂੰਨੀ ਕਾਰਵਾਈ ਮੇਰੇ 'ਤੇ ਵੀ ਹੋਵੇ, ਠੀਕ ਆ। ਇਹ ਛੱਡ ਕੇ ਮੈਡੀਕਲ ਨਸ਼ਾ ਬੰਦ ਹੋਣਾ ਚਾਹੀਦਾ।
ਹੂੰ ਹੂੰ।
ਜੇ ਕੋਈ ਖੋਲ੍ਹਣ ਦਾ ਮਾੜੀ ਮੋਟੀ ਆਹ ਜਿਹੜੀ ਖੇਤੀ ਹੋਵੇ ਬਸ, ਇਹਦੇ ਨਾਲ ਲੋਕ ਘਰਾਂ ਵਿੱਚ ਹਾਂ।
ਚਲੋ ਠੀਕ ਹੈ, ਠੀਕ ਹੈ, ਬਹੁਤ ਬਹੁਤ ਕਰ ਲਈਆਂ ਤੇਰੇ ਨਾਲ ਗੱਲਾਂ। ਇਹੋ ਜਿਹੇ ਬੰਦਿਆਂ ਨੂੰ ਯਾਰ ਤੁਸੀਂ ਕਿਵੇਂ ਸਾਂਭੀ ਕਿਵੇਂ ਬੈਠੇ ਹੋ ਪੰਜਾਬ ਵਾਲਿਓ? ਇਹੋ ਜਿਹੇ ਬੰਦਿਆਂ ਨੂੰ ਤਾਂ ਕੁੱਟਣਾ ਚਾਹੀਦਾ ਜਿਹਨੇ ਆਪਣੀ ਘਰ ਵਾਲੀ ਵੇਚਤੀ ਯਾਰ ਸਿਰਫ ਚੰਦ ਪੈਸਿਆਂ ਵਾਸਤੇ ਯਾਰ। 5 ਲੱਖ ਕਿੰਨੀ ਕੁ ਉਮਰ ਖਾ ਲੂਗਾ ਇਹ ਸਿਰਫ ਚਿੱਟੇ ਕਰਕੇ ਯਾਰ। ਇਹ ਪੰਜਾਬ ਦੀਆਂ ਸਰਕਾਰਾਂ ਨੇ ਪੰਜਾਬ ਦੀ ਜਵਾਨੀ ਨੂੰ ਰੋਲ ਕੇ ਰੱਖਤਾ, ਚਿੱਟੇ ਤੇ ਲਾਤੇ ਮੁੰਡੇ ਨੌਜਵਾਨ। ਇਹ ਆਪਦੀਆਂ ਭੈਣਾਂ ਨਹੀਂ ਵੇਖਦੇ, ਕੁੜੀਆਂ ਨਹੀਂ ਵੇਖਦੇ, ਮਾਵਾਂ ਨਹੀਂ ਵੇਖਦੇ, ਭੈਣਾਂ ਨਹੀਂ ਵੇਖਦੇ, ਆਪਦੇ ਘਰ ਵਾਲਿਆਂ ਨਹੀਂ ਵੇਖਦੇ। ਜਿਹਦੇ ਨਾਲ ਮਰਜ਼ੀ ਤੋਰ ਦੇਣ, ਚਿੱਟਾ ਦੇ ਦੇਣ ਇਹਨਾਂ ਨੂੰ ਬਸ, ਤੇ ਜਿਹਦੇ ਨਾਲ ਮਰਜ਼ੀ ਤੋਰ ਦੇਣ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਯਾਰ, ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਜਵਾਨ ਮੁੰਡਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਚਿੱਟਾ ਛੱਡ ਦਿਓ ਮੇਰੇ ਭਰਾ ਮੇਰਿਓ। ਅੱਜ ਇਹ ਖਬਰ ਆਈ ਆ, ਇੱਕ ਖਬਰ ਤੁਸੀਂ ਪਹਿਲਾਂ ਹੀ ਵੇਖੀ ਹੋਊਗੀ, ਇੱਕ ਮਾਂ ਨੇ ਤੇ ਉਹਦਾ ਘਰ ਵਾਲਾ ਦੋਨੇ ਚਿੱਟਾ ਲਾਉਂਦੇ ਸੀਗੇ, ਆਪਣਾ ਜਵਾਕ ਵੇਚਤਾ ਕਿਸੇ ਬੰਦੇ ਨੂੰ 1.5 ਲੱਖ ਦਾ।
ਤੇ ਇਹ ਬੰਦੇ ਨੇ ਆਪਣੀ ਘਰ ਵਾਲੀ ਵੇਚਤੀ ਕਿਸੇ ਨੂੰ 5 ਲੱਖ ਦੀ ਯਾਰ। ਕੱਲ ਨੂੰ ਆਪਦੀ ਭੈਣ ਕੋਈ ਵੇਚੂਗਾ, ਕੋਈ ਆਪਦੀ ਧੀ ਵੇਚੂਗਾ ਯਾਰ। ਇਹ ਪੰਜਾਬ ਆਪਣਾ ਯਾਰ, ਕਿੱਧਰ ਲਈ ਜਾਂਦੇ ਹੋ ਪੰਜਾਬ ਨੂੰ ਯਾਰ? ਸ਼ਰਮ ਕਰ ਲਓ, ਸ਼ਰਮ ਕਰ ਲਓ। ਇਸ ਬੰਦੇ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਯਾਰ। ਇਹੋ ਜਿਹੇ ਬੰਦੇ ਤੇ ਕਾਰਵਾਈ ਇਹੋ ਜਿਹੀ ਹੋਣੀ ਚਾਹੀਦੀ ਹੈ, ਇਹੋ ਜਿਹੀ ਬੁੰਡ ਇਹਨਾਂ ਦੀ ਕੁੱਟਣੀ ਚਾਹੀਦੀ ਆ, ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੇ ਤੋਂ ਗਲਤੀ ਹੋਈ ਆ, ਅਸੀਂ ਗਲਤੀ ਮੰਨਦੇ ਆ। ਕਿਹੜੇ ਕਾਨੂੰਨਾਂ 'ਚ ਵੀ ਤੁਰੇ ਫਿਰਦੇ ਹੋ ਯਾਰ ਤੁਸੀਂ? ਕਿਹਦੀ ਗੱਲ ਸੁਣਦੇ ਹੋ ਤੁਸੀਂ, ਕਿਹਦੀ ਨਹੀਂ ਸੁਣਦੇ ਤੁਸੀਂ? ਇਹੋ ਜਿਹੇ ਬੰਦਿਆਂ ਨੂੰ, ਜਿਹੜੇ ਲੋਕ ਇਹੋ ਜਿਹਾ ਸਿਸਟਮ ਚੱਲ ਰਿਹਾ, ਸਰਕਾਰਾਂ ਹੀ ਇਹ ਚੀਜ਼ 'ਚ ਚੱਲਦੀਆਂ ਮੈਨੂੰ ਲੱਗਦਾ ਯਾਰ। ਇਹਨਾਂ ਨੂੰ ਸੋਚੋ, ਸਮਝੋ, ਇਹਨਾਂ ਨੂੰ ਲੋਕਾਂ ਜਵਾਨੀ ਨੂੰ ਰੋਕੋ। ਉਹ ਟਾਈਮ ਦੂਰ ਨਹੀਂ ਜਦੋਂ ਆਪਣਾ ਰਾਜ ਸੱਚੀ ਆਊਗਾ ਤੇ ਫਿਰ ਉਦੋਂ ਲੋਕ ਸਹੀ ਵੀ ਹੋ ਜਾਣਗੇ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ, ਸਿਰਫ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਨਾ, ਸਿੱਧੇ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।